ਸਤਿ ਸ੍ਰੀ ਅਕਾਲ ਕਿਸਾਨ ਭਰਾਵਾਂ ਨੂੰ, Rajsandhu farming YouTube channel ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੇ ਹਾਂ ਜੀ। ਸੋ ਜਿਹੜੇ ਵੀਰ ਚੈਨਲ ਤੇ ਨਵੇਂ ਨੇ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ, ਨਾਲ ਲੱਗੀ ਬੈਲ ਆਈਕਨ ਨੂੰ ਆਲ ਤੇ ਸੈੱਟ ਕਰ ਲਿਓ ਦੋਸਤੋ। ਇਸੇ ਤਰ੍ਹਾਂ ਆਉਣ ਵਾਲੀਆਂ ਹਰ ਰੋਜ਼ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨ ਅਪਡੇਟ ਤੁਹਾਡੇ ਤੱਕ ਪਹੁੰਚ ਜਾਣਗੀ ਸਭ ਤੋਂ ਪਹਿਲਾਂ ਜੀ। ਸੋ ਦੋਸਤੋ, ਅੱਜ ਆਪਾਂ ਲੈ ਕੇ ਆਏ ਹਾਂ ਜੀ ਇੱਕ ਹੋਰ ਤੁਹਾਡੇ ਲਈ ਇਹ ਮੱਝ। ਕੀ ਡਿਟੇਲ ਹੈਗੀ ਹੈ ਜੀ ਇਸ ਦੀ, ਤੁਹਾਡੇ ਨਾਲ ਪੂਰੀ ਜਾਣਕਾਰੀ ਜਰੂਰ ਸ਼ੇਅਰ ਕਰਦੇ ਹਾਂ ਜੀ। ਉਸ ਤੋਂ ਪਹਿਲਾਂ ਆਪਾਂ ਜਾਣ ਲੈਂਦੇ ਹਾਂ ਜੀ ਏਰੀਆ ਕਿਹੜਾ ਹੈਗਾ, ਵੀਰ ਹੋਣਾਂ ਨਾਲ ਗੱਲਬਾਤ ਕਰਦੇ ਹਾਂ ਤੇ ਪੁੱਛ ਲੈਂਦੇ ਹਾਂ ਨਾਮ ਅਤੇ ਏਰੀਆ। ਸੋ ਵੀਰ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਤੇ ਵੀਰ ਜੀ ਆਪਣਾ ਨਾਮ ਜ਼ਰੂਰ ਦੱਸੀਏ ਜੀ।
ਨਾਮ ਵੀਰ ਜੀ ਮੇਰਾ ਨਿਸ਼ਾਨ ਸਿੰਘ ਹੈ ਜੀ।
ਤੇ ਆਪਣਾ ਪਿੰਡ ਕਿਹੜਾ ਜੀ?
ਪਿੰਡ ਜੀ ਚੂਸਲੇਵਾੜ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ।
ਤੇ ਤਹਿਸੀਲ? ਜ਼ਿਲ੍ਹਾ ਤਰਨਤਾਰਨ ਆ ਗਿਆ।
ਹਾਂਜੀ।
ਸੋ ਵੀਰ ਜੀ, ਇਹ ਜਿਹੜੀ ਮੱਝ ਆ ਕਿੰਨਵਾਂ ਸੂਆ ਸੂਈ ਹੈਗੀ ਆ ਆਪਣੀ ਕੋਲ?
ਇਹ ਵੀਰ ਜੀ ਤੀਜਾ ਸੂਆ ਸੂਈ ਹੈਗੀ।
ਠੀਕ ਹੈ ਜੀ, ਇਹ ਆਪਣੀ ਹੈ ਘਰ ਦੀ ਆ?
ਹਾਂਜੀ ਵੀਰ ਜੀ, ਘਰ ਦੀ ਮੱਝ ਹੈ ਜੀ।
ਠੀਕ ਆ ਜੀ, ਤੇ ਕਿੰਨੇ ਦਿਨ ਦੀ ਸੂਈ ਹੈ ਜੀ ਇਹ?
ਵੀਰ ਜੀ ਨੂੰ ਕੋਈ 12-13 ਦਿਨ ਹੋ ਗਏ ਜੀ।
ਠੀਕ ਆ, 12-13 ਦਿਨ ਹੋ ਗਏ। ਜਿਹੜਾ ਮਗਰ ਬੱਚਾ ਹੈ ਜੀ, ਇਹ ਫਿਰ ਕੱਟੀ ਆ ਗਈ ਆ?
ਹਾਂਜੀ, ਇਹ ਕੱਟੀ ਹੈ ਜੀ।
ਠੀਕ ਆ। ਸੋ ਦੋਸਤੋ, ਮਗਰ ਇਸ ਦੇ ਕੱਟੀ ਹੈਗੀ ਆ। ਤੇ ਦੁੱਧ ਵੀਰ ਜੀ ਕਿੰਨਾ ਦੱਸਿਆ ਜੀ ਇਹਦਾ?
ਦੁੱਧ ਵੀਰ ਜੀ 12 ਕਿਲੋ ਦੁੱਧ ਆਈ ਹੈ ਸਰ।
12 ਲੀਟਰ ਬਿਲਕੁਲ ਜਿਹੜਾ ਤਿਆਰ ਹੈ ਇਸ ਟਾਈਮ?
ਹਾਂਜੀ, 12 ਲੀਟਰ ਬਿਲਕੁਲ ਤਿਆਰ, ਲੀਟਰ 12 ਜੀ।
ਠੀਕ ਆ। ਸੋ ਕਿਸਾਨ ਵੀਰੋ, ਜਿਹੜੇ ਵੀਰ ਨੂੰ ਇਹ ਮੱਝ ਪਸੰਦ ਆਉਂਦੀ ਹੈ, 12 ਲੀਟਰ ਦੁੱਧ ਇਸ ਟਾਈਮ ਬਿਲਕੁਲ ਜਿਹੜਾ ਰੈਡੀ ਹੈਗਾ ਇਸ ਦੇ ਥੱਲੇ। ਦੋ ਡੰਗ ਦੀ ਚਵਾਈ ਤੁਸੀਂ ਆਪਣੀ ਜਦੋਂ ਮਰਜ਼ੀ ਆਣ ਕੇ ਕਰ ਸਕਦੇ ਹੋ, ਆਪਣੀ ਤਸੱਲੀ ਤੁਸੀਂ ਕਰ ਸਕਦੇ ਹੋ ਦੋਸਤੋ। ਬਾਕੀ ਵੀਰ ਜੀ, ਪਿਛਲੇ ਸੂਏ ਜਿਹੜਾ ਦੁੱਧ ਵੀ ਇਹਦਾ ਕੋਈ ਇੰਨਾ ਕਰਿਆ ਕਿ ਥੋੜ੍ਹਾ ਜਿਹਾ ਵੱਧ ਜਾਏਗੀ ਹਜੇ ਹੋਰ?
ਅਜੇ ਵਧੂ ਵੀਰ ਜੀ ਹੋਰ, ਪਿਛਲੇ ਸੂਏ ਥੋੜ੍ਹਾ ਜਿਹਾ ਮਤਲਬ ਘੱਟ ਸੀ, 10 ਦੇ ਅੰਦਰ ਬਾਹਰ ਸੀ।
ਹਾਂਜੀ ਹਾਂਜੀ,
ਐਤਕੀ ਮੰਨ ਲਿਆ ਅਗਲੇ ਸੂਏ ਇਹਦੋਂ ਹੁਣ ਵਧੂਗੀ ਵੀ, ਇਹ ਵਧੂਗੀ ਵੀਰ ਜੀ।
ਠੀਕ ਹੈ, ਠੀਕ। ਹਜੇ ਨਾਲ ਦਿਨ ਵੀ 12 ਹੋਏ ਆ ਸਾਰੇ, 12 ਦਿਨ ਹੋਏ ਆ, ਪਰ ਜਿਹੜਾ ਦੁੱਧ ਵੀ ਇਸ ਟਾਈਮ ਸਹੀ 12 ਲੀਟਰ ਥੱਲੇ ਰੈਡੀ ਹੈਗਾ।
ਹਾਂ, ਦਿਨ 12 ਹੋਏ ਜੀ ਸਾਰੇ, ਸਹੀ 12 ਲੀਟਰ ਦੁੱਧ ਆ ਜੀ।
ਠੀਕ ਆ। ਸੋ ਦੋਸਤੋ, ਜਿਹੜਾ ਤੁਸੀਂ ਸਟਰਕਚਰ ਆ ਮੱਝ ਦਾ ਵੇਖ ਸਕਦੇ ਹੋ, ਸਿੰਗ ਖੁੱਲਾ ਹੈਗਾ, ਬਾਕੀ ਚੰਗੇ ਰਵੇ ਦੇ ਵਿੱਚ ਹੈਗੀ ਆ। ਮਿਲਕ ਇਸ ਟਾਈਮ ਜਿਹੜਾ ਤੁਹਾਨੂੰ ਦੱਸ ਦਿੱਤਾ ਵੀਰ ਨੇ ਵੀ 12 ਲੀਟਰ ਜਿਹੜਾ ਦੁੱਧ ਤਿਆਰ ਹੈਗਾ। ਮਗਰ ਇਸ ਜਿਹੜਾ ਬੱਚਾ ਕਾਫ ਹੈਗਾ ਉਹ ਕੱਟੀ ਹੈਗੀ ਆ। ਤੇ ਮੱਝ ਆਪਾਂ ਤੁਹਾਨੂੰ ਖੋਲ ਕੇ ਤੋੜ ਕੇ ਜ਼ਰੂਰ ਦਿਖਾ ਦਿੰਨੇ ਇੱਕ ਵਾਰ।
ਵਿਖਾ ਦੀ,
ਹਾਂਜੀ ਹਾਂਜੀ,
ਉਹਨੂੰ ਵਿਖਾ ਦੀ।
ਕੋਈ ਨਹੀਂ, ਇੱਧਰ ਨੂੰ ਮੈਂ ਇੱਧਰ ਨੂੰ ਤੋਰ ਲਈਏ। ਬਾਕੀ ਦੋਸਤੋ, ਕੱਦ ਕਾਠ ਦੇ ਵਿੱਚ ਵੀ ਜਿਹੜੀ ਮੈਂਹ ਪੂਰੀ ਵਧੀਆ ਹੈਗੀ ਆ, ਇੱਕੋ ਜਿਹਾ ਥਣ ਲੱਗਾ ਹੈਗਾ। ਹਵਾਨਾ ਤੁਸੀਂ ਵੇਖ ਸਕਦੇ ਹੋ, ਬਿਲਕੁਲ ਪੱਧਰ ਹਵਾਨਾ ਹੈਗਾ ਤੇ ਥਣਾਂ ਦੀ ਵੀ ਬਿਲਕੁਲ ਪੱਧਰ ਹੈਗੀ ਹੈ। ਬਾਕੀ ਚਵਾਈ ਵੀਰ ਹੁਣਾਂ ਤੋਂ ਆਪਾਂ ਪੁੱਛ ਹੀ ਲੈਂਦੇ ਹਾਂ ਵੀ ਮੂਹਰਲੇ ਤੇ ਅਗਲੇ ਥਣਾਂ ਦੀ ਜਿਹੜੀ ਚਵਾਈ ਹੈ ਕਿੰਨੀ ਕੁ ਸਾਫ਼ ਹੈਗੀ ਆ, ਕੀ ਧਾਰ ਦੀ ਜਿਹੜੀ ਮਤਲਬ ਕੀ ਇਹਦੀ ਸਥਿਤੀ ਹੈਗੀ, ਉਹ ਆਪਾਂ ਵੀਰ ਤੋਂ ਫੇਰ ਪੁੱਛ ਹੀ ਲੈਂਦੇ ਹਾਂ। ਜਿਹੜਾ ਥਣ ਆ ਬਿਲਕੁਲ ਦੋਸਤੋ ਮੁੱਠੀ ਭਰ ਥਣ ਹੈਗਾ, ਪੱਧਰ ਥਣ ਹੈਗਾ। ਬਾਕੀ ਵਧੀਆ ਚੰਗੀ ਮੱਝ ਹੈਗੀ ਆ ਦੋਸਤੋ। ਤੇ ਵੀਰ ਜੀ, ਜਿਹੜੀ ਥਣ ਦੀ ਤੁਸੀਂ ਹੁਣ ਸਾਨੂੰ ਦੱਸ ਦਿਓ ਵੀ ਜਿਹੜੀ ਚਵਾਈ ਕੀਤੀ ਆਪਾਂ ਜਾਂ ਕਰਦੇ ਆ, ਤੇ ਥਣਾਂ ਦੀ ਕਿੱਦਾਂ ਦੀ ਹੈਗੀ ਹੈ ਜੀ, ਕੋਈ ਭੂਰ ਛੱਟਾ ਜਾਂ ਕਿਸੇ ਤਰ੍ਹਾਂ ਦਾ ਜੀ?
ਹਾਂਜੀ ਵੀਰ, ਕੋਈ ਵੀਰ ਜੀ ਭੂਰ ਛੱਟਾ ਨੀ ਗਾ, ਉਂਗਲ ਜਿਹੜੀ ਮੋਟੀ ਧਾਰ ਚਵਾਈ ਹੈਗੀ ਆ, ਬਿਲਕੁਲ ਮੋਟੀ ਧਾਰ ਜੀ।
ਠੀਕ ਹੈ ਜੀ, ਠੀਕ ਆ, ਮੋਟੀ ਧਾਰ ਆ। ਤੇ ਆਪਾਂ ਖੁਦ ਚਾਹੁੰਦੇ ਕਿ ਜਾਂ ਕੋਈ ਆਪਣੀ ਕੋਈ ਕਿਹੜਾ ਹੁੰਦਾ ਵੀ ਆਪਣੇ ਕਈ ਪਰਿਵਾਰ ਜਾਂ ਕਿਸਾਨ ਆਪਣੇ ਪਰਿਵਾਰ ਨੇ ਵੀ ਕਈ ਬੀਬੀਆਂ ਚੋਣਾ ਪਸੰਦ ਕਰਦੀਆਂ ਨੇ, ਜਿਹੜਾ ਮਰਜ਼ੀ ਧਾਰ ਕੱਢ ਦੇ।
ਬੀਬੀਆਂ ਜੀ ਘਰ ਦੇ ਹੀ ਚੋਂਦੇ ਆ ਜੀ, ਮੈਂ ਵੀ ਚੋਲਣਾ ਵਾ, ਘਰ ਦੇ ਵੀ ਚੋਲਦੇ ਆ, ਜ਼ਿਆਦਾਤਰ ਘਰ ਦੇ ਹੀ ਚੋਂਦੇ, ਕਿਉਂ ਮੈਂ ਘਰ ਨਹੀਂ ਹੁੰਦਾ ਕਈ ਵਾਰ।
ਠੀਕ ਹੈ ਜੀ, ਠੀਕ ਹੈ, ਮਤਲਬ ਕਿ ਕੋਈ ਆਪਣੀ ਲੇਡੀਜ਼ ਵੀ ਚੋ ਸਕਦੇ ਆ ਆਰਾਮ ਦੇ ਨਾਲ, ਬਿਲਕੁਲ ਠੰਡੀ ਹੈ।
ਹਾਂ ਲੇਡੀ ਜੀ, ਹਾਂਜੀ, ਜਦੋਂ ਮਰਜ਼ੀ ਲੇਡੀ ਚੋ ਸਕਦੇ।
ਤੇ ਵੀਰ ਜੀ ਚਵਾਈ ਕਿੰਨਾ ਕੁ ਟਾਈਮ ਇਹ ਕਰਵਾ ਦਿੰਦੀ, ਲੰਮਾ ਸਮਾਂ ਕਿੰਨਾ ਕੁ ਕਰਵਾ ਦੇਗੀ ਚਵਾਈ?
ਚਵਾਈ ਵੀਰ ਜੀ ਜਿੰਨਾ ਮਰਜ਼ੀ ਲੰਮਾ ਸਮਾਂ ਕਰ ਲਈ, ਕੋਈ ਇਹੋ ਜਿਹਾ ਕੋਈ ਚੱਕਰ ਨਹੀਂ ਗਾ।
ਤੇ ਹਰ ਵਾਰ ਆਈ ਆ, ਲੱਗ ਵੀ ਜਾਂਦੀ ਆ, ਆਸ ਵੀ ਛੇਤੀ ਹੋ ਜਾਂਦੀ ਆ।
ਆਸ ਬਿਲਕੁਲ ਜੀ ਛੇਤੀ।
ਕੋਈ ਹਰ ਵੇਲੇ ਆਈ ਆ।
ਠੀਕ ਹੈ ਵੀਰ ਜੀ, ਤੇ ਇਹਦਾ ਮੁੱਲ ਕੀ ਕਰਦੇ ਪਏ ਆਪਾਂ?
ਮੁੱਲ ਵੀਰ ਜੀ ਅਸੀਂ ਕਰਦੇ ਹਾਂ 85,000 ਰੁਪਈਆ।
85,000 ਰੁਪਈਆ ਮੁੱਲ ਆ ਜੀ।
ਹਾਂ, 85,000 ਰੁਪਈਆ, ਹਾਂਜੀ।
ਤੇ ਮੌਕੇ ਤੇ ਜੇ ਕੋਈ ਆਉਂਦਾ ਸੱਜਣ ਆਪਦੀ ਪਸੰਦ ਕਰਦਾ ਚੁਆਈ ਕਰਨ ਤੋਂ ਬਾਅਦ, ਤੇ ਮੌਕੇ ਤੇ ਮਾਨਤਾਨ ਕਰ ਦਿਓਗੇ ਇਹਦੇ 'ਚ?
ਬਿਲਕੁਲ ਜੀ, ਮਾਨਤਾਨ ਕਰਾਂ, ਕੋਈ ਗੱਲ ਨਹੀਂ, ਉਹ ਕਰਦੇ ਹਾਂ।
ਠੀਕ ਹੈ ਵੀਰ ਜੀ। ਤੇ ਵੀਰ ਜੀ ਆਪਣੇ ਮੋਬਾਈਲ ਨੰਬਰ ਜ਼ਰੂਰ ਬੋਲ ਕੇ ਦੱਸ ਦਈਏ ਜੀ।
ਵੀਰ ਜੀ ਨੰਬਰ ਹੈਗਾ ਆਪਣਾ 81960 43542।
ਹਾਂਜੀ, ਠੀਕ ਆ ਜੀ।
ਹਾਂਜੀ,
ਠੀਕ ਆ ਵੀਰ ਜੀ, ਇਹ ਆਪਣੇ ਮੋਬਾਈਲ ਨੰਬਰ ਜਿਹੜੇ ਆ ਇਹ ਔਨ ਹੀ ਰੱਖਿਓ ਆਪਣਾ ਮੋਬਾਈਲ।
ਆਉਣੀ ਆ ਵੀਰ ਜੀ ਆਪਣਾ, ਆਉਣੀ ਆ।
ਹਾਂਜੀ, ਕਿਸੇ ਵੀਰ ਭਰਾ ਨੇ ਜਦੋਂ ਸੰਪਰਕ ਕਰਨਾ ਤੁਹਾਡੇ ਇਸ ਨੰਬਰ ਤੇ ਕਰਨਗੇ।
ਠੀਕ ਹੈ ਵੀਰ ਜੀ।
ਤੇ ਬਾਕੀ ਵੀਰਿਓ ਜਿਹੜਾ ਮੁੱਲ ਆ ਵੀਰ ਨੇ ਦੱਸ ਦਿੱਤਾ 85,000 ਰੁਪਈਆ ਬਾਈ ਹੁਣ ਇਹਦੀ ਡਿਮਾਂਡ ਕਰਤੀ ਆ। ਜਿਹੜੇ ਵੀਰ ਨੂੰ ਪਸੰਦ ਆਉਂਦੀ ਆ ਆਪਦੀ ਤੁਸੀਂ ਚੁਆਈ ਕਰੋ ਆਣ ਕੇ, ਦੋ ਡੰਗ ਦੀ ਇੱਕ ਡੰਗ ਦੀ ਸੰਤੁਸ਼ਟੀ ਆਪਣੀ ਕਰੋ। 12 ਲੀਟਰ ਦੀ ਜਿਹੜੀ ਮਿਲਕਿੰਗ ਵਾਲੀ ਇਹ ਜਿਹੜੀ ਮੱਝ ਹੈਗੀ ਆ, ਤੇ ਬਾਕੀ ਮੌਕੇ ਤੇ ਤੁਹਾਡਾ ਮਾਨਤਾਨ ਵੀ ਜ਼ਰੂਰ ਕੀਤਾ ਜਾਵੇਗਾ ਚੱਲ ਕੇ। ਸੋ ਵੀਡੀਓ ਵੇਖਣ ਲਈ ਤੁਹਾਡਾ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਆ ਜੀ।